ਦੋਸਤੋ, ਤੁਸੀਂ ਦੇਖ ਰਹੇ ਹੋ DV 18 Punjabi news channel. ਮੈਂ ਤੁਹਾਡਾ ਦੋਸਤ ਰਣਜੀਤ ਸਿੰਘ ਸੰਧੂ। ਅੱਜ ਨਵੀਂ ਚਰਚਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਇਆ। ਸਾਡੇ ਨਾਲ ਇਸ ਟਾਈਮ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਮੁੱਖ ਮਹਿਮਾਨ ਦੀਨਾਨਾਥ ਜੀ, ਜੋ ਕਿ ਇੱਕ ਉੱਘੇ ਡੌਗ ਟ੍ਰੇਨਰ ਵੀ ਨੇ, ਜਿਨ੍ਹਾਂ ਨੂੰ ਕਿ ਪੰਜਾਬ ਦੇ ਵਿੱਚੋਂ ਕਈ ਵਾਰ ਇਨਾਮ ਵੀ ਮਿਲ ਚੁੱਕੇ ਨੇ। ਦੂਸਰਾ ਨੰਬਰ ਪੰਛੀ ਪ੍ਰੇਮੀ ਨੇ ਔਰ ਵਾਤਾਵਰਨ ਪ੍ਰੇਮੀ ਨੇ। ਅੱਜ ਜਿਹੜੀ ਆਪਾਂ ਚਰਚਾ ਲੈ ਕੇ ਆਏ ਹਾਂ, ਸਾਡੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਇੱਕ ਪਿਛਲੇ ਦਿਨਾਂ ਤੋਂ ਕਾਫੀ ਚਰਚਾ ਚੱਲ ਰਹੀ ਹੈ ਕਿ ਇਸ ਜਗ੍ਹਾ ਦੇ ਉੱਤੇ ਸ਼ੇਰ ਆ ਗਿਆ ਇਹਨਾਂ ਪਿੰਡਾਂ ਦੇ ਵਿੱਚ, ਕੱਟੂ ਭੱਠਲ ਵਾਲੀਆਂ ਦੇ ਲਾਗੇ ਚਾਗੇ। ਲੋਕ ਬਹੁਤ ਪਰੇਸ਼ਾਨ ਨੇ, ਲੋਕ ਦਹਿਸ਼ਤ 'ਚ ਨੇ। ਆਪਾਂ ਇਸ ਤੇ ਚਰਚਾ ਕਰਨੀ ਆ। ਆਪਾਂ ਦੀਨਾਨਾਥ ਜੀ, ਜੋ ਇਹਨਾਂ ਮਤਲਬ ਪੰਛੀਆਂ ਬਾਰੇ, ਜਾਨਵਰਾਂ ਬਾਰੇ ਬਹੁਤ ਨੌਲੇਜ ਰੱਖਦੇ ਨੇ, ਉਹਨਾਂ ਤੋਂ ਆਪਾਂ ਉਹਨਾਂ ਦੇ ਵਿਚਾਰ ਜਾਣਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਦਾ DV 18 Punjabi news channel ਤੇ ਸਵਾਗਤ ਕਰਦੇ ਹਾਂ। ਦੀਨਾਨਾਥ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ। ਮੈਂ DV 18 Punjabi news ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਚੈਨਲ ਰਾਹੀਂ ਮੈਨੂੰ ਲੋਕਾਂ ਦੇ ਨਾਲ ਜਾਂ ਪ੍ਰਸ਼ਾਸਨ ਦੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ।
ਦੀਨਾਨਾਥ ਜੀ, ਜਿਹੜੀ ਪਿਛਲੇ ਦਿਨਾਂ ਤੋਂ ਲੈ ਕੇ ਚਰਚਾ ਚੱਲੀ ਆ ਰਹੀ ਹੈ ਕਿ ਆਹ ਪਿੰਡਾਂ ਦੇ ਵਿੱਚ ਕੱਟੂ ਭੱਠਲ, ਜੋ ਕਿ ਬਰਨਾਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ, ਕਿ ਲੋਕ ਦਹਿਸ਼ਤ ਦੇ ਵਿੱਚ ਨੇ, ਤੁਸੀਂ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਮਤਲਬ ਜਿਹੜਾ ਸ਼ੇਰ ਹੈ ਕਿੱਥੋਂ ਆ ਸਕਦਾ ਇਸ ਏਰੀਏ ਦੇ ਵਿੱਚ, ਜਦੋਂ ਕਿ ਸਾਡੇ ਇਲਾਕੇ ਦੇ ਨੇੜੇ ਜੰਗਲ ਵੀ ਨਹੀਂ ਹੈਗਾ, ਤੇ ਇਹਦਾ ਕੀ ਲੋਕਾਂ ਨੂੰ ਤੁਹਾਡਾ ਕੀ ਕਹਿਣਾ?
ਹਾਂ, ਮੇਰਾ ਕਹਿਣਾ ਇਹ ਹੈ ਜੀ ਵੀ ਜਿਹੜਾ ਸ਼ੇਰ ਹੈ, ਇਹ ਆਉਣ ਦਾ ਕਾਰਨ ਇਹ ਹੁੰਦਾ, ਜੇ ਕੋਈ ਪਾਣੀ ਦੀ ਨਦੀ ਵਗਦੀ ਹੈ, ਨਹਿਰ ਵਗਦੀ ਹੈ, ਸੂਆ ਵਗਦਾ ਹੈ, ਕੁਝ ਵੀ ਵਗਦਾ ਹੈ, ਉਹ ਜੰਗਲ ਦੇ ਵਿੱਚੋਂ ਬਾਹਰ ਨੂੰ ਆਉਂਦਾ ਤਾਂ ਇਹ ਉਹਦੇ ਕਿਨਾਰੇ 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 ਬਹੁਤ ਦੂਰ ਜਾਣ ਦਾ ਹੈਬਚੁਅਲ ਹੈ, ਇਹਦੀ ਆਦਤ ਹੈ। ਦੂਜੇ ਨੰਬਰ ਤੇ ਹੁਣ ਜਿਹੜਾ ਇੱਥੇ ਆਉਣ ਦੇ ਵਿੱਚ ਹਾਜ਼ਰੀ ਲੱਗੀ ਹੈ, ਇਹ ਪਹਿਲਾਂ ਪਹਿਲਾਂ ਇੱਕ ਬੰਦੇ ਨੇ ਜਦ ਕਿਹਾ ਵੀ ਇੱਥੇ ਇੱਕ ਸ਼ੇਰ ਹੈ, ਤਾਂ ਇਸ ਗੱਲ ਨੂੰ ਅਫਵਾਹ ਦੇ ਰੂਪ ਦੇ ਵਿੱਚ ਖਤਮ ਕਰਤਾ ਗੱਲ ਨੂੰ ਵੀ ਇਹ ਅਫਵਾਹ ਹੈ, ਬਿਲਕੁਲ ਸ਼ੇਰ ਹੈ ਨਹੀਂਗਾ। ਉਸ ਤੋਂ ਬਾਅਦ ਇੱਕ ਬੰਦਾ ਹੋਰ ਬੋਲਿਆ ਵੀ ਮੈਂ ਮੱਕੀ ਦੇ ਵਿੱਚ ਬੱਦਲ ਵਾਂਗੂ ਗੱਜਦੇ ਦੀ ਆਵਾਜ਼ ਸੁਣੀ ਹੈ। ਜੇ ਉਹਨੇ ਸੁਣੀ ਹੈ ਤਾਂ ਇਹ ਜਿਹੜਾ ਜਾਨਵਰ ਹੈ ਬਹੁਤ ਸ਼ਾਂਤੀ, ਇਕੱਲਾਪਨ ਰਹਿਣ ਦਾ ਪਸੰਦ ਕਰਦਾ ਵੀ ਮੈਂ ਇਕੱਲਾ ਰਹਾਂ, ਇਹ ਰੌਲੇ ਰੱਪੇ ਨੂੰ ਪਸੰਦ ਨਹੀਂ ਕਰਦਾ। ਹੋ ਸਕਦਾ ਹੈ ਕਿ ਉਹ ਬੰਦੇ ਨੇ ਕੋਈ ਆਪਦੇ ਖੇਤ ਦੇ ਵਿੱਚ ਖੜਕਾ ਕੀਤਾ ਹੋਵੇ, ਉਹਨੇ ਬੋਲ ਕੇ ਆਪਦੀ ਆਵਾਜ਼ ਦੇ ਵਿੱਚ ਹਾਜ਼ਰੀ ਲਵਾਈ ਹੈ, ਮੈਂ ਇੱਥੇ ਹਾਜ਼ਰ ਹਾਂ, ਪਰੇ ਹਟ ਜਾ।
ਭਾਵੇਂ ਹਾਲਾਂਕਿ ਉਹ ਚਾਹੁੰਦਾ ਨਹੀਂ, ਪਰ ਫਿਰ ਵੀ ਉਹਨੇ ਹਾਜ਼ਰੀ ਲਵਾਈ ਆ ਬੋਲ ਕੇ ਵੀ ਪਰੇ ਹਟ ਜਾ, ਮੇਰੇ ਤੋਂ ਦੂਰ ਰਹਿ, ਮੇਰਾ ਇਲਾਕਾ ਹੈ। ਇਹ ਹੋ ਸਕਦਾ ਉਹਦੇ ਬੋਲਣ ਦਾ ਢੰਗ ਜਿਹੜਾ ਉਹ ਬੱਦਲ ਵਾਂਗੂ ਗੱਜਿਆ, ਉਹਨੇ ਉਹਨੂੰ ਅਲਰਟ ਕੀਤਾ ਵੀ ਚਲਿਆ ਜਾ ਇੱਥੋਂ। ਇਹੀ ਹੈ। ਦੂਜੇ ਨੰਬਰ ਤੇ ਮੈਂ ਹੁਣ ਲੋਕਾਂ ਨੂੰ ਬੇਨਤੀ ਕਰਦਾ ਵੀ ਦਹਿਸ਼ਤ, ਇਹ ਜਿਹੜਾ ਜਾਨਵਰ ਹੈ ਨਾ, ਇਹ ਪਹਿਲੀ ਗੱਲ ਤਾਂ ਆਦਮਖੋਰ ਨਹੀਂ ਹੈਗਾ, ਇਹ ਗੱਲ ਨੋਟ ਕਰਨ ਵਾਲੀ ਗੱਲ ਹੈ। ਜਿਹੜਾ ਜਾਨਵਰ ਆਦਮੀ ਦਾ ਮੀਟ ਖਾਣ ਲੱਗ ਜੇ, ਸ਼ੇਰ ਜੋ ਹੈਗਾ, ਤਾਂ ਉਹ ਦੂਜੇ ਜਾਨਵਰਾਂ ਦਾ ਸ਼ਿਕਾਰ ਬੰਦ ਕਰ ਦਿੰਦਾ, ਤਕਰੀਬਨ ਬੰਦ ਕਰ ਦਿੰਦਾ, ਕਿਉਂਕਿ ਉਹਨੂੰ ਉਹ ਸ਼ਿਕਾਰ ਜਿਹੜਾ ਹੈ, ਜੇ ਖਰਗੋਸ਼ ਹੈ ਉਹਨੂੰ ਮਿਹਨਤ ਕਰਨੀ ਪੈਂਦੀ ਹੈ, ਭੱਜਣਾ ਪੈਂਦਾ। ਜੇ ਉਹ ਮਤਲਬ ਕਿ ਕਿਸੇ ਜਾਨਵਰ ਵੀ ਮਗਰ ਜਾਂਦਾ ਤਾਂ ਉਹਨੂੰ ਵੱਡਾ ਮਿਹਨਤ ਦਾ ਕਰਕੇ ਉਹਨੂੰ ਫੜਨਾ ਪੈਂਦਾ, ਕਾਬੂ ਕਰਨਾ ਪੈਂਦਾ ਸ਼ਿਕਾਰ ਨੂੰ। ਪਰ ਬੰਦਾ ਇੱਕ ਇਹੋ ਜਿਹਾ ਸ਼ਿਕਾਰ ਹੈ, ਜੇ ਇਹਦੇ ਮੂੰਹ ਉਹਦਾ ਮੀਟ ਲੱਗ ਜੇ ਤਾਂ ਬੰਦਾ ਤਾਂ ਮੇਰੇ ਖਿਆਲ ਆਪੇ ਹੀ ਜੇ ਇੱਕ ਵਾਰੀ ਇੱਥੋਂ ਬੋਲ ਪਏ ਬੰਦਾ ਭੱਜਦਾ ਹੀ ਨਹੀਂ, ਜੇ ਭੱਜ ਲੂ ਤਾਂ ਇਹ ਦੋ ਕਦਮ ਉਹਨੂੰ ਤੁਰਨ ਹੀ ਨਹੀਂ ਦਿੰਦਾ। ਇਸ ਕਰਕੇ ਇਹਦਾ ਜਿਹੜਾ ਸ਼ਿਕਾਰ ਹੈ, ਬੰਦਾ ਜਾਂ ਖਾਣ ਲੱਗ ਜੇ ਨਾ, ਤਾਂ ਇਹਨੂੰ ਐ ਪਤਾ ਵੀ ਇਹ ਸਭ ਤੋਂ ਸੌਖਾ ਸ਼ਿਕਾਰ ਇਹ ਹੈ, ਇਹ ਛੇਤੀ ਮਾਰਿਆ ਜਾ ਸਕਦਾ ਔਰ ਰੱਜ ਕੇ ਖਾਧਾ ਜਾ ਸਕਦਾ। ਦੂਜੇ
ਦੀਨਾਨਾਥ ਜੀ, ਤੁਸੀਂ ਪਿੰਡ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਜਿਵੇਂ ਕਿ ਚਰਚਾ ਚੱਲ ਰਹੀਆਂ ਨੇ, ਲੋਕ ਵੱਡੀ ਪੱਧਰ ਦੇ ਉੱਤੇ ਉਹਦੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ ਕਿ ਉੱਥੇ ਕੋਈ ਨੁਕਸਾਨ ਵੀ ਹੋ ਸਕਦਾ, ਤੇ ਇਹਦੇ ਲਈ ਤੁਹਾਡਾ ਕੀ ਕਹਿਣਾ?
ਮੇਰਾ ਵਿਚਾਰ ਇਹ ਹੈ, ਪਿੰਡਾਂ ਦੇ ਲੋਕਾਂ ਨੂੰ ਪਹਿਲਾਂ ਜਿਹੜਾ ਰੌਲਾ ਰੱਪਾ ਬਿਲਕੁਲ ਬੰਦ ਕਰ ਦੇਣਾ ਚਾਹੀਦਾ। ਜਿਹੜੇ ਟੋਲੇ ਬਣਾ ਬਣਾ ਤੁਰੇ ਫਿਰਦੇ ਨੇ, ਇਹ ਨਹੀਂ ਤੁਰਨੇ ਚਾਹੀਦੇ, ਕਿਉਂਕਿ ਜਾਨਵਰ ਹੋਰ ਪਰੇਸ਼ਾਨ ਹੋ ਜਾਊਗਾ। ਇਹ ਮਤਲਬ ਕਿ ਇਹਦੇ ਵਿੱਚ ਜਿਹੜੀ ਭੱਜ ਦੌੜ ਜ਼ਿਆਦਾ ਹੋ ਜਾਊਗੀ ਉਹਨੂੰ ਦੇਖ ਕੇ। ਨੰਬਰ 2 ਤੇ ਲੋਕਾਂ ਨੂੰ ਮੇਰਾ ਇਹ ਕਹਿਣਾ ਹੈ ਵੀ ਆਪਦੇ ਘਰਾਂ ਦੇ ਵਿੱਚ ਆਪਦੀ ਬੱਚਤ ਰੱਖੋ, ਇਹ ਜ਼ਰੂਰੀ ਪਹਿਲੇ ਨੰਬਰ ਤੇ ਗੱਲ ਹੈ। ਦੂਜੇ ਨੰਬਰ ਤੇ ਆਮ ਆਪਾਂ ਦੇਖਦੇ ਹਾਂ ਬੱਚਿਆਂ ਨੂੰ ਸਕੂਲ ਜਾਣ ਲੱਗਿਆਂ ਨੂੰ ਆਪਾਂ ਸੈਂਟ ਵਗੈਰਾ ਲਾ ਦਿੰਦੇ ਹਾਂ, ਹੋਰ ਲਾ ਦੇਣਾ, ਇਹ ਬਿਲਕੁਲ ਨਹੀਂ ਲਾਉਣਾ ਚਾਹੀਦਾ, ਕਿਉਂਕਿ ਇਹ ਜਿਹੜਾ ਸਮੈਲ ਕਰਦਾ ਨਾ, ਉਹਨੂੰ ਐ ਤਾਂ ਪਤਾ ਨਹੀਂ ਹੁੰਦਾ ਕਿ ਸੈਂਟ ਹੈ, ਇਹ ਸਮੈਲ ਤੇ ਹੀ ਜ਼ਿਆਦਾ ਚੱਲਦਾ ਹੈਗਾ। ਸ਼ਿਕਾਰ ਵੀ ਇਹ ਸੈਂਟ ਸੁੰਘ ਕੇ ਹੀ ਕਰਦਾ। ਇਸ ਕਰਕੇ ਸਾਦੇ ਰਹਿਣਾ ਚਾਹੀਦਾ ਜਿੰਨੀ ਦੇਰ ਇਹਦੀ ਆਮਦ ਹੈ। ਦੂਜੇ ਨੰਬਰ ਤੇ ਘਰਾਂ 'ਚ ਰਹਿਣਾ ਚਾਹੀਦਾ, ਰੌਲਾ ਨਹੀਂ ਪਾਉਣਾ ਚਾਹੀਦਾ। ਜਿਹੜਾ ਪੂਰਾ ਇਕੱਠ ਹੈ, ਮੇਰਾ ਸ਼ਾਇਦ ਵਿਚਾਰ ਗਲਤ ਹੈ ਜਾਂ ਠੀਕ, ਉਹਨੂੰ ਫੜ ਨਹੀਂ ਸਕਦਾ। ਇਹਨੂੰ ਜਾਂ ਫੜਨਗੇ ਇੱਕ ਦੋ ਬੰਦੇ ਹੀ ਫੜਨਗੇ ਜਿਹੜੇ ਸਾਇਲੈਂਟ ਹੋਣਗੇ, ਚੁੱਪਚਾਪ ਹੋਣਗੇ, ਉਹਨਾਂ ਦੇ ਕਾਬੂ ਛੇਤੀ ਆਊਗਾ।
ਹਾਂ ਦੀਨਾਨਾਥ ਜੀ, ਆਪਾਂ ਪ੍ਰਸ਼ਾਸਨ ਵਾਲੇ ਪਾਸੇ ਆਈਏ ਕਿ ਪ੍ਰਸ਼ਾਸਨ ਵੀ ਲੋਕ ਕਹਿੰਦੇ ਨੇ ਕਿ ਪੂਰੀ ਤਰ੍ਹਾਂ ਅਵੇਅਰ ਨਹੀਂ ਹੈਗਾ, ਕਾਫੀ ਇਹ ਸ਼ਿਕਾਇਤਾਂ ਕਰ ਚੁੱਕੇ ਨੇ। ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਉਹਦੀ ਵੀਡੀਓ ਦਿਓ, ਹੁਣ ਕੁਝ ਵੀਡੀਓ ਵੀ ਸਾਹਮਣੇ ਆ ਚੁੱਕੀਆਂ ਨੇ। ਤੇ
ਮੇਰਾ ਪ੍ਰਸ਼ਾਸਨ ਨੂੰ ਇਹ ਕਹਿਣਾ ਜੀ ਵੀ ਜੇ ਉਹ ਇਹ ਗੱਲ ਉਹਨਾਂ ਨੂੰ ਸਮਝ ਲੱਗ ਗਈ ਕਿ ਇੱਥੇ ਹਾਜ਼ਰ ਹੈਗਾ ਉਹ, ਤਾਂ ਪ੍ਰਸ਼ਾਸਨ ਇਹਨੂੰ ਆਪਦੇ ਢੰਗ ਨਾਲ ਮਤਲਬ ਕਿ ਇਹਨੂੰ ਕੈਚ ਕਰੇ। ਹੁਣ ਕੈਚ ਕਰਨ ਦਾ ਤਰੀਕਾ ਹੈ ਵੀ ਬੰਦੇ ਪਿੰਜਰੇ ਲੈ ਕੇ ਚਲੇ ਜਾਂਦੇ ਆ, ਤਾਂ ਜਾਂ ਪਿੰਜਰਾ ਲਾਉਂਦੇ ਨੇ ਉੱਥੇ, ਉਹ ਬੰਦੇ ਪਿੰਜਰਾ ਲਾਉਣ ਵਾਲੇ, ਉਹ ਯਾਰ ਇੱਧਰ ਮੂੰਹ ਕਰਦੇ, ਇਹਨੂੰ ਐਂ ਕਰ ਲੈ, ਇਹਦੇ 'ਚ ਖਰਗੋਸ਼ ਬੰਨ੍ਹਦੇ, ਇਹਦੇ ਬੱਕਰਾ ਬੰਨ੍ਹਦੇ, ਉਹ ਜਾਂ ਰੌਲਾ ਪਾਉਂਦਾ, ਇਹ ਜਾਨਵਰ ਉੱਥੋਂ ਬਹੁਤ ਦੂਰ ਚਲੇ ਜਾਂਦਾ। ਨੰਬਰ 2 ਤੇ ਇਹ ਜਾਨਵਰ ਜੇ ਆ ਵੀ ਜਾਵੇ ਉੱਥੇ, ਤਾਂ ਉੱਥੇ ਉਹਨਾਂ ਦੇ ਪੈੜਾਂ ਹੁੰਦੀਆਂ, ਇਹ ਪੈੜ ਸੁੰਘ ਕੇ ਖਤਰਾ ਮੁੱਲ ਨਹੀਂ ਲੈਣਾ ਚਾਹੁੰਦਾ। ਉਹਨੂੰ ਪਤਾ ਹੁੰਦਾ ਬੰਦੇ ਦੀ ਪੈੜ ਆ, ਬੰਦੇ ਤੋਂ ਦੂਰ ਚਲੇ ਜਾਂਦਾ ਹੈਗਾ। ਇਸ ਕਰਕੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ, ਜਿੱਥੇ ਪਿੰਜਰਾ ਲਾਉਣ, ਇੱਕ ਦੋ ਬੰਦੇ ਲਾਉਣ, ਇੱਕ ਨੰਬਰ। ਦੂਜੇ ਨੰਬਰ ਤੇ ਆਵਦੇ ਮੂੰਹ ਬੰਦ ਰੱਖਣ, ਬਿਲਕੁਲ ਬੋਲਣ ਨਾ। ਨੰਬਰ 3 ਤੇ ਜਦੋਂ ਪਿੰਜਰਾ ਲਾ ਕੇ ਉੱਥੇ ਜਾਣ ਲੱਗਣ ਤਾਂ ਇੱਕ ਸੋਟੀ ਦੇ ਉੱਤੇ ਕੱਪੜਾ ਬੰਨ੍ਹ ਕੇ ਆਵਦੇ ਪੈੜਾਂ ਦੇ ਉੱਤੇ ਉਹ ਕੱਪੜੇ ਨੂੰ ਫੇਰ ਦਿਓ, ਤਾਂ ਕਿ ਉਹ ਪੈੜਾਂ ਨਾ ਰਹਿਣ, ਤਾਂ ਕਿ ਉਹ ਮਹਿਸੂਸ ਨਾ ਕਰੇ ਵੀ ਉਰੇ ਬੰਦਾ ਹੈਗਾ। ਇਸ ਕਰਕੇ ਜਿਹੜੇ ਪਿੰਜਰੇ ਨੇ ਉਹ ਜਿਹੜੇ ਹੈ ਜੇ ਸ਼ਾਮ ਨੂੰ ਲਾਏ ਜਾਣ, ਦਿਨੇ ਇਹ ਸ਼ਿਕਾਰ ਨਹੀਂ ਕਰਦਾ। ਮੈਂ ਇਹ ਵੀ ਬੇਨਤੀ ਕਰਦਾ, ਦਿਨੇ ਇਹ ਆਰਾਮ ਨਾਲ ਜਿੱਥੇ ਪਿਆ ਆਪਦੇ ਟਿਕਾਣੇ ਤੇ ਆਰਾਮ ਮਸਤੀ ਨਾਲ ਪਿਆ ਹੋਇਆ। ਇਹਨੇ ਉੱਠਣਾ ਸ਼ਾਮ ਨੂੰ ਜਾਂ ਸੂਰਜ ਡੁੱਬ ਗਿਆ ਉਦੋਂ ਬਾਅਦ। ਉਦੋਂ ਬਾਅਦ ਡੁੱਬ ਕੇ ਆਲੇ ਦੁਆਲੇ ਦੇਖ ਕੇ ਦੇਖੂ ਵਾਤਾਵਰਨ ਵੀ ਕਿੱਧਰ ਜਾਨਵਰ ਬੋਲਦੇ ਨੇ, ਕਿੱਥੇ ਕੋਈ ਚੀਜ਼ ਬੋਲਦਾ, ਕਿੱਥੇ ਕਿਸੇ ਦੀ ਪੈੜ ਹੈ, ਫਿਰ ਇਹ ਪੈੜਾਂ ਤੇ ਚੱਲ ਚੱਲ ਕੇ ਉਹਨੂੰ ਫੜ ਲੈਂਦਾ। ਇਸ ਕਰਕੇ ਜਿਹੜਾ ਟਾਈਮ ਹੈ ਸ਼ਿਕਾਰ ਦਾ, ਉਹ ਸ਼ਾਮ ਦਾ ਹੈ ਜਾਂ ਰਾਤ ਦਾ ਹੈ। ਚੁੱਪ ਸ਼ਾਂਤਮਈ ਢੰਗ ਨਾਲ ਇਹਦਾ ਸ਼ਿਕਾਰ ਕਰਨ ਦਾ ਢੰਗ ਹੈ, ਦਿਨੇ ਨਹੀਂ ਕਰਦਾ।
ਜੇਕਰ ਲੋਕ ਇਸੇ ਤਰ੍ਹਾਂ ਹੀ ਉਹਨੂੰ ਪਰੇਸ਼ਾਨ ਕਰਦੇ ਰਹੇ ਤਾਂ ਉਹ ਲੋਕਾਂ ਦਾ ਨੁਕਸਾਨ ਵੀ ਕਰ ਸਕਦਾ। ਇਹ ਦੀਨਾਨਾਥ ਜੀ ਦਾ ਕਹਿਣਾ ਹੈ ਕਿ ਇਹਦੇ ਲਈ ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਚਾਹੀਦਾ ਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ, ਆਪਣੇ ਬੱਚਿਆਂ ਨੂੰ ਘਰ ਤੱਕ ਸੀਮਤ ਰੱਖਣ। ਇਹ ਕੋਈ ਤਮਾਸ਼ਾ ਨਹੀਂ ਹੈ, ਇਕੱਠੇ ਹੋ ਕੇ ਅਸੀਂ ਉੱਥੇ ਝੁੰਡ ਬਣਾ ਕੇ ਰੌਲਾ ਗੌਲਾ ਕਰਦੇ ਹਾਂ ਤੇ ਜਾਨਵਰ ਭੜਕ ਸਕਦਾ, ਸਾਡਾ ਨੁਕਸਾਨ ਕਰ ਸਕਦਾ।
ਮੈਂ ਇੱਕ ਹੋਰ ਵੀ ਬੇਨਤੀ ਕਰਦਾ ਤੁਹਾਨੂੰ ਜੀ, ਪ੍ਰਸ਼ਾਸਨ ਨੂੰ ਖਾਸ ਕਰ ਬੇਨਤੀ ਕਰਦਾ, ਇਹਨੂੰ ਫੜਨ ਵਾਸਤੇ ਜਿੱਥੇ ਪਿੰਜਰਾ ਲਾਤਾ, ਉਹਦੇ ਕੰਨਾਂ ਦੀ ਆਵਾਜ਼ ਸੁਣਨ ਦੀ ਸ਼ਕਤੀ ਬਹੁਤ ਜ਼ਿਆਦਾ, ਬਹੁਤ ਦੂਰੋਂ ਇਹ ਸੁਣ ਲੈਂਦਾ ਹੈ। ਤਕਰੀਬਨ 3-4 ਕਿਲੋਮੀਟਰ ਤੇ ਵੀ ਇਹਦੀ ਆਵਾਜ਼ ਨੂੰ ਇਹ ਕੈਚ ਕਰਦਾ ਹੈ। ਨੰਬਰ 2 ਤੇ ਕੁਛ ਐਸੀ ਆਵਾਜ਼ ਹੈ ਜਿਹਦੀ ਆਵਾਜ਼ ਨਾਲ ਇਹਨੂੰ ਬੁਲਾਇਆ ਜਾ ਸਕਦਾ ਹੈ। ਇਹ ਧਿਆਨ ਦਿਓ, ਮੇਰੀ ਗੱਲ ਨੂੰ ਪੂਰਾ ਧਿਆਨ ਨਾਲ ਸੁਣ ਲਿਓ, ਵੀ ਇਹਦੇ ਮਗਰ ਭੱਜਣ ਦੀ ਬਜਾਏ ਇਹਨੂੰ ਬੁਲਾਇਆ ਜਾ ਸਕਦਾ ਵੀ ਇੱਧਰ ਆ ਜਾ। ਉਹ ਇੱਕ ਖਾਸ ਕਿਸਮ ਦੀ ਆਵਾਜ਼ ਹੈ, ਉਹ ਸਿਰਫ ਬੰਦਾ ਹੀ, ਜਿਵੇਂ ਮੈਂ ਇਸ ਆਵਾਜ਼ ਨੂੰ ਦੱਸ ਸਕਦਾ ਵੀ ਕੀ ਆਵਾਜ਼ ਆ, ਉਹ ਕਿਸ ਤਰ੍ਹਾਂ ਆਊਗਾ, ਇਹ ਕਿਹੜੀ ਆਵਾਜ਼ ਤੇ ਆਊਗਾ। ਜੇ ਉਹ ਹੋਇਆ ਤਾਂ ਆਵਾਜ਼ ਵੱਲ ਉਹਨੂੰ ਆਉਣਾ ਪਊਗਾ, ਲਾਜ਼ਮੀ ਤੌਰ ਤੇ ਆਊਗਾ, ਜਾਂ ਉੱਥੋਂ ਹਰਕਤ ਕਰੂਗਾ, ਆਪਦੀ ਹਾਜ਼ਰੀ ਜ਼ਾਹਰ ਕਰੂਗਾ ਵੀ ਮੈਂ ਇੱਥੇ ਹੀ ਹੈਗਾ, ਮੈਂ ਵੀ ਹੈਗਾ। ਜੇ ਆਪਾਂ ਆਵਾਜ਼ ਮਾਰਾਂਗੇ, ਜੇ ਉਹਨੇ ਜਵਾਬ ਦਿੱਤਾ ਤਾਂ ਉਹ ਆਵਾਜ਼ ਦਾ ਜਵਾਬ ਵੀ ਦੇ ਸਕਦਾ ਹੈ ਵੀ ਜੇ ਤੂੰ ਹੈਗਾ ਤਾਂ ਮੈਂ ਵੀ ਹੈਗਾ। ਇਸ ਤਰੀਕੇ ਨਾਲ ਉਹਨੂੰ ਬੁਲਾਉਣਾ, ਉਹਨੂੰ ਕਾਬੂ ਕਰਨਾ, ਇਹ ਸਾਇਲੈਂਟ ਬੰਦੇ ਹੀ ਕਰ ਸਕਦੇ ਨੇ ਕਾਬੂ, ਬਹੁਤ ਸ਼ਾਂਤੀਮਈ ਢੰਗ ਨਾਲ। ਇਸ ਕਰਕੇ ਉਹ ਜਿਹੜਾ ਆਵਾਜ਼ ਹੈ, ਇੱਕ ਸਪੀਕਰ ਲਓ, ਖਾਸ ਝੁੰਡਾਂ ਦੇ ਵਿੱਚ ਲਾਓ, ਉੱਥੇ ਪਿੰਜਰਾ ਲਾਓ, ਪੈੜਾਂ ਖਤਮ ਕਰੋ, ਪੈੜਾਂ ਖਤਮ ਕਰਕੇ ਉਹ ਆਵਾਜ਼ ਨੂੰ ਕੱਢੋ। ਜਦ ਆਵਾਜ਼ ਕੱਢਣਾ, ਜਿੱਥੇ ਵੀ ਹੈਗਾ ਉਹ, ਉੱਥੋਂ ਉਹ ਜਵਾਬ ਦੇਊਗਾ ਤੁਹਾਡੀ ਆਵਾਜ਼ ਦਾ। ਇਹ ਮੇਰਾ ਪੱਕਾ ਵਿਸ਼ਵਾਸ ਹੈ, ਮੇਰਾ ਪੱਕਾ ਵਿਸ਼ਵਾਸ ਹੈ। ਇਹ ਵੀ ਹੋ ਸਕਦਾ ਵੀ ਉਹ ਆਵਾਜ਼ ਤੇ ਤੁਰਿਆ ਆਵੇ, ਜੇ ਉਹ ਹੰਕਾਰ 'ਚ ਹੋਇਆ, ਇਸ ਤਰੀਕੇ ਨਾਲ ਫੜਨਾ ਉਹਨੂੰ ਹੋਰ ਆਸਾਨ ਹੋ ਜੂ, ਕਿਉਂਕਿ ਉਹਨੂੰ ਆਪਾਂ ਆਪਣੀ ਵੱਲ ਖਿੱਚ ਲਿਆ। ਮਗਰ ਜਾਣ ਦੀ ਬਜਾਏ ਤੇ, ਭੱਜਣ ਦੀ ਬਜਾਏ ਤੇ ਉਹਨੂੰ ਆਪਣੇ ਕੰਨੀ ਲੈ ਕੇ ਆਉਣਾ ਜ਼ਰੂਰੀ ਹੈ।
ਦੀਨਾਨਾਥ ਜੀ, ਜੇਕਰ ਪ੍ਰਸ਼ਾਸਨ ਤੁਹਾਡੇ ਤੱਕ ਪਹੁੰਚ ਕਰਦਾ, ਜਿੰਨੀ ਤੁਹਾਨੂੰ ਨੌਲੇਜ ਹੈ, ਤੁਸੀਂ ਪ੍ਰਸ਼ਾਸਨ ਨੂੰ ਸਹਿਯੋਗ ਕਰੋਗੇ?
ਹਾਂਜੀ,
ਤੁਸੀਂ ਪਹੁੰਚ ਸਕਦੇ ਹੋ ਉੱਥੇ?
ਮੈਂ ਪੂਰਾ ਸਹਿਯੋਗ ਕਰੂੰਗਾ ਜੀ। ਮੈਂ ਲੋਕਾਂ ਦੀ ਖਾਤਰ ਨਾਲ ਲੋਕਾਂ ਵਾਸਤੇ ਆ, ਸੇਵਾਦਾਰ ਹਾਂ, ਤੇ ਮੈਂ ਚਾਹੁੰਦਾ ਵੀ ਮਤਲਬ ਕਿ ਜਾਨਵਰ ਲੋਕਾਂ ਤੋਂ ਫੜਿਆ ਜਾਵੇ ਤੇ ਛੇਤੀ ਛੁਟਕਾਰਾ ਹੋਵੇ। ਮੈਂ ਇਹ ਵੀ ਗੱਲ ਤੁਹਾਨੂੰ ਦੱਸਦਾ ਵੀ ਜਿਹੜੀ ਉਹ ਆਵਾਜ਼ ਆ ਨਾ, ਇਹ ਉਹਦੇ 'ਤੇ ਤੈਨੂੰ ਜਵਾਬ ਦੇਣਾ ਪਊਗਾ। ਜੇ ਮਤਲਬ ਕਿ ਜੇ ਕੋਈ ਹੋਰ ਜਾਨਵਰ ਹੈ, ਸ਼ੇਰ ਨਹੀਂ ਹੈ, ਤਾਂ ਹੋ ਸਕਦਾ ਨਾ ਦੇਵੇ। ਜੇ ਉਹ ਸ਼ੇਰ ਹੈ ਜਾਂ ਮਤਲਬ ਕਿ ਇਹਦੀ ਜਾਤੀ ਚੋਂ ਹੈ, ਫਿਰ ਉਹ ਜਵਾਬ ਦਊ, ਕਿਉਂਕਿ ਆਪਾਂ ਜਦ ਬੋਲਾਂਗੇ ਨਾ ਤਾਂ ਉਹਨੂੰ ਐ ਹੋਊ ਵੀ ਇਹ ਇੱਕ ਹੋਰ ਆ ਗਿਆ ਇੱਥੇ। ਫਿਰ ਉਹ ਆਪਦੇ ਇਲਾਕੇ ਦੇ ਕਬਜ਼ਾ ਕਰਨ ਵਾਸਤੇ ਇੱਕ ਦੜਕ ਮਾਰੂਗਾ ਵੀ ਮੈਂ ਵੀ ਹੈਗਾ ਇੱਥੇ। ਇਸ ਕਰਕੇ ਉਹ ਆਵਾਜ਼ ਨੂੰ ਇਹ ਜੇ ਤਕੜਾ ਹੋਇਆ ਤਾਂ ਟੋਲੂਗਾ ਵੀ ਕਿੱਥੋਂ ਆਵਾਜ਼ ਆਉਂਦੀ ਹੈ, ਇਹ ਆਪਣੇ ਕੋਲੇ ਆ ਜਾਊਗਾ ਆਵਾਜ਼ ਦੇ ਨਾਲ ਚੱਲ ਚੱਲ ਕੇ। ਆਵਾਜ਼ ਦਾ ਢੰਗ ਹੈ ਜਿਹੜਾ, ਉਹ ਕਿਵੇਂ ਮਾਰਨੀ ਹੈ, ਕਿਸ ਤਰੀਕੇ ਨਾਲ ਮਾਰਨੀ ਹੈ, ਕਦੋਂ ਮਾਰਨੀ ਹੈ, ਇਹ ਸਾਰਾ ਕੁਝ ਮਿਲ ਕੇ ਇੱਕ ਖਾਸ ਢੰਗ ਨਾਲ ਕੀਤਾ ਜਾ ਸਕਦਾ।
ਮੈਂ ਇਲਾਕੇ ਦੀ ਸੰਗਤ ਨੂੰ ਔਰ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਕਿ ਸਾਡੇ ਨਾਲ ਮੌਜੂਦ ਨੇ ਦੀਨਾਨਾਥ ਜੀ ਨੇ ਕਿਹਾ ਕਿ ਮੈਂ ਹਰ ਇੱਕ ਸੇਵਾਵਾਂ ਦੇਣ ਲਈ ਤਿਆਰ ਹਾਂ, ਪ੍ਰਸ਼ਾਸਨ ਨੂੰ ਅਜਿਹੇ ਸਾਡੇ ਜਿਹੜੇ ਕਿ ਪ੍ਰੇਮੀ ਨੇਗੇ, ਜਿਹੜੇ ਵਾਤਾਵਰਨ ਪ੍ਰੇਮੀ ਨੇ, ਜਿਹੜੇ ਗੱਲਾਂ ਨੂੰ ਸਮਝਦੇ ਨੇ, ਉਹ ਇਹਨਾਂ ਦਾ ਸਹਿਯੋਗ ਲੈ ਕੇ ਲੋਕਾਂ ਨੂੰ ਦਹਿਸ਼ਤ ਚੋਂ ਕੱਢ ਸਕਦੇ ਨੇ ਤੇ ਇਸ ਮਤਲਬ ਭੜਕੇ ਹੋਏ ਜਾਨਵਰ ਨੂੰ ਵੀ ਆਪਣੇ ਟਿਕਾਣੇ ਤੇ ਪਹੁੰਚਾ ਸਕਦੇ ਨੇ। ਕੋਈ ਜਾਂ ਉਹ ਜਾਨੀ ਨੁਕਸਾਨ ਕਰ ਸਕਦਾ ਜਾਂ ਕਿ ਲੋਕ ਵੀ ਦਹਿਸ਼ਤ ਦੇ ਵਿੱਚ ਆਏ ਹੋਏ ਉਹਦਾ ਨੁਕਸਾਨ ਕਰ ਸਕਦੇ ਨੇ। ਤੋ ਆਪਾਂ ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਈਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ, ਲਾਈਕ ਕਰੀਏ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਕਿ ਇਹੋ ਜਿਹੀਆਂ ਜਿਹੜੀਆਂ ਲੋਕਾਂ ਦੇ ਵਿਚਾਰ ਨੇ, ਮੁੱਦੇ ਨੇ, ਆਪਾਂ ਗਾਂਹ ਵੀ ਮਤਲਬ ਕਿ ਲੋਕਾਂ ਤੱਕ ਪਹੁੰਚਾ ਸਕੀਏ ਕਿ ਇਹ ਵੀਡੀਓ ਨਾਲ ਸਾਡਾ ਜਿਹੜੇ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਦਹਿਸ਼ਤ ਫੈਲੀ ਹੈ, ਉਸ ਤੋਂ ਅਸੀਂ ਛੁਟਕਾਰਾ ਪਾ ਸਕੀਏ। ਤੇ ਇਹਨੂੰ ਵੱਧ ਤੋਂ ਵੱਧ ਤੁਸੀਂ ਫੇਰ ਦੁਬਾਰਾ ਮੈਂ ਬੇਨਤੀ ਕਰਦਾ, ਸ਼ੇਅਰ ਕਰੋ।
ਮੈਂ ਲੋਕਾਂ ਨੂੰ ਬੇਨਤੀ ਕਰੂੰ ਵੀ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਜੇ ਜਾਂ ਆਪਣਾ ਮਤਲਬ ਕਿ ਜਿਹੜੀ ਹਾਜ਼ਰੀ ਹੈ ਉਹ ਲੱਗ ਜੇ ਵੀ ਆਪਾਂ ਹਾਜ਼ਰ ਹਾਂ, ਆਪਾਂ ਇਸ ਗੱਲ ਨੂੰ ਸੁਣੀ ਆ ਤੇ ਆਪਾਂ ਕਰਨੀ ਆ, ਆਪਾਂ ਚਾਹੁੰਦੇ ਆ। ਤਾਂ ਮਤਲਬ ਕਿ ਜ਼ਰੂਰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਇਸ ਚੈਨਲ ਨੂੰ।
ਤੇ ਅਸੀਂ ਧੰਨਵਾਦ ਕਰਦੇ ਹਾਂ ਅੱਜ ਸਾਡੇ ਸਟੂਡੀਓ 'ਚ ਪਹੁੰਚੇ ਦੀਨਾਨਾਥ ਜੀ ਦਾ। ਸਾਨੂੰ ਇੱਥੇ ਦਿਓ ਇਜਾਜ਼ਤ। ਮੇਰੇ ਵੱਲੋਂ, ਤੁਹਾਡੇ ਦੋਸਤ ਰਣਜੀਤ ਸੰਧੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।